ਪ੍ਰਧਾਨਗੀ ਕਿੰਨੀ ਕੁ ਔਖੀ ਹੈ, ਪਹਿਲਾਂ ਤਾਂ ਇਹਦੇ ਬਾਰੇ ਜ਼ਰੂਰ ਚਾਨਣ ਪਾਓ।
ਵੀਰੇ, ਪ੍ਰਧਾਨਗੀ ਬਹੁਤ ਜ਼ਿਆਦਾ ਔਖੀ ਹੈ। ਆਪਾਂ ਕਹਿੰਦੇ ਆ ਨਾ ਜੀ ਲੈ ਲਈ, ਲੈ ਲੂੰਗੇ, ਜਦੋਂ ਆਪਾਂ ਲੈ ਲੈਂਦੇ ਆ ਨਾ, ਉਹ ਤੋਂ ਪਤਾ ਲੱਗਦਾ ਵੀ ਪ੍ਰਧਾਨਗੀ ਕੀ ਹੁੰਦੀ ਹੈ।
ਹੂੰ ਹੂੰ ਹੂੰ
ਵੀਰੇ, ਜਿਨ੍ਹਾਂ ਨੇ ਪ੍ਰਧਾਨਗੀ ਕਰਨੀ ਹੈ ਨਾ, ਉਹਨਾਂ ਨੂੰ ਫ੍ਰੀ ਟਾਈਮ ਚਾਹੀਦਾ ਵਾ, ਨਹੀਂ ਪਰਿਵਾਰ ਵਿੱਚ ਨਹੀਂ ਕੋਈ ਰੋਕੇ ਨਾ ਟੋਕੇ, ਚਾਹੇ ਬਾਰਾਂ ਵਜੇ ਭਰਾ ਫੋਨ ਕਰਦੇ ਉੱਥੇ ਵੀ ਜਾਣਾ ਪੈਂਦਾ ਵਾ, ਚਾਹੇ ਇੱਕ ਵਜੇ ਚਾਹੇ ਦੋ ਵਜੇ।
ਅੱਛਾ। ਇੰਨਾ ਲੰਮਾ ਟੈਨਿਓਰ ਸਾਂਭਿਆ ਕਿਵੇਂ? ਕਿੰਨੇ ਕੁ ਵੈਰ ਤੁਹਾਡੇ ਖਾਤੇ 'ਚ ਜੜੇ ਹੋਏ ਆ ਇਸ ਟਾਈਮ?
ਵੀਰੇ, ਕਹਿੰਦੇ ਨਾ ਸਿੱਧਾ ਡਾਇਰੈਕਟ ਵੈਰ ਤਾਂ ਇੱਕ ਦੋ ਹੀ ਹੋਣੇ, ਬਾਕੀ ਪਿੱਠ ਪਿੱਛੇ ਵੀਰੇ ਨੇ ਜਿਹੜੇ ਅੱਜ ਵੀ ਲਸ਼ਕਦੇ ਆ ਮੇਰੇ ਤੋਂ, ਅੱਜ ਵੀ ਸੜਦੇ ਨੇ ਇਹ ਕਿਉਂ ਲੱਗਿਆ ਪ੍ਰਧਾਨ ਇਹ। ਬਹੁਤ ਇੱਦਾਂ ਦੇ ਬੰਦੇ ਆ ਜਿਹੜੇ ਮੇਰੇ ਖਾਸ ਵੀ ਸੀਗੇ, ਉਹ ਵੀ ਐਂਟੀ ਇਸ ਟਾਈਮ ਨੇ। ਮੂੰਹ ਦੇ ਉੱਪਰ ਆ ਕਹਿੰਦੇ, ਪਿੱਠ ਪਿੱਛੇ ਸੜਦੇ ਨੇ ਕਿ ਇਹਦਾ ਮਾੜਾ ਹੋਵੇ, ਇਹਦਾ ਘਾਟਾ ਹੋਵੇ। ਲੀਡਰ ਦਾ ਕੰਮ ਹੀ ਹੈ ਮੁੰਡੇ ਮੁੰਡਿਆਂ ਨੂੰ ਆਪਣੇ ਥੱਲੇ ਤੱਕ ਰੱਖੋ, ਉਹਨਾਂ ਨੂੰ ਯੂਜ਼ ਕਰੋ, ਬਸ ਯੂਜ਼ ਐਂਡ ਥਰੋ।
ਕਿਉਂ ਇਹ ਮੁੰਡੇ ਨਸ਼ਿਆਂ 'ਚ ਪੈਂਦੇ ਆ? ਐਸੀ ਕੀ ਜ਼ਿੰਦਗੀ ਨੂੰ ਬਿਪਤਾ ਪੈਂਦੀ ਹੈ ਜੋ ਇਹਦਾ ਸਹਾਰਾ ਲੈਣਾ ਪੈ ਜਾਂਦਾ? Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲਬਾਤ ਕਰਾਂਗੇ ਅਸੀਂ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ। ਜਦੋਂ ਜਦੋਂ ਵੀ ਬੱਚਾ ਸਕੂਲ ਤੋਂ ਪਾਸ ਆਊਟ ਹੋ ਕੇ ਕਾਲਜਾਂ ਦੇ ਵਿੱਚ ਜਾ ਕੇ ਭਰਤੀ ਹੁੰਦਾ ਤੇ ਹਰੇਕ ਦੇ ਅੰਦਰ ਕਰੇਜ਼ ਹੁੰਦਾ ਵੀ ਆਪਣੀ ਜਾਣ ਪਛਾਣ ਹੋਵੇ, ਅਸੀਂ ਇੱਥੇ ਇਲੈਕਸ਼ਨ ਲੜੀਏ। ਜੇ ਤੁਸੀਂ ਆਮ ਤੌਰ ਤੇ ਦੇਖੋ ਤੇ ਪੰਜਾਬ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ ਇਹ ਜ਼ਿਆਦਾ ਮਸ਼ਹੂਰ ਨੇ ਇਲੈਕਸ਼ਨਾਂ ਨੂੰ ਲੈ ਕੇ, ਕਿਉਂਕਿ ਉੱਥੇ ਗੋਲੀ ਕਾਂਡ ਵੀ ਦੇਖਣ ਨੂੰ ਬਹੁਤ ਮਿਲਦੇ ਆ। ਹਾਲਾਂਕਿ ਪਾਰਟੀਆਂ ਦਾ ਵੀ ਇਹਨਾਂ ਇਲੈਕਸ਼ਨਾਂ ਦੇ ਵਿੱਚ ਰੋਲ ਪੈਦਾ ਹੋ ਜਾਂਦਾ, ਉਹ ਕਿਉਂ ਹੋ ਜਾਂਦਾ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਮੇਰੇ ਨਾਲ ਲੁਧਿਆਣਾ ਤੋਂ ਐਸਏਡੀ ਗੌਰਮੈਂਟ ਕਾਲਜ ਦੇ ਪ੍ਰਧਾਨ ਗੌਤਮ ਠਾਕੁਰ ਜੀ ਮੌਜੂਦ ਰਹਿਣਗੇ ਔਰ ਯੂਥ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਇਹਨਾਂ ਨਾਲ ਅੱਜ ਇਸ ਵੀਡੀਓ ਦੇ ਵਿੱਚ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਉਸ ਤੋਂ ਬਾਅਦ ਅੱਗੇ ਦੀ ਗੱਲਬਾਤ ਤੁਹਾਡੇ ਰੂਬਰੂ ਕਰਾਂਗੇ। ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
Thank you ਬਾਈ, ਬਹੁਤ ਬਹੁਤ thank you ਜੀ ਤੁਹਾਡਾ।
ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਬਸ ਵਧੀਆ ਜੀ। ਅੱਛਾ, ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ, ਪ੍ਰਧਾਨ ਹੋ ਤੁਸੀਂ ਗੌਰਮੈਂਟ ਕਾਲਜ ਦੇ, ਤੇ ਪ੍ਰਧਾਨਗੀ ਕਿੰਨੀ ਕੁ ਔਖੀ ਹੈ, ਪਹਿਲਾਂ ਤਾਂ ਇਹਦੇ ਬਾਰੇ ਜ਼ਰੂਰ ਚਾਨਣ ਪਾਓ।
ਵੀਰੇ, ਪ੍ਰਧਾਨਗੀ ਬਹੁਤ ਜ਼ਿਆਦਾ ਔਖੀ ਹੈ। ਆਪਾਂ ਕਹਿੰਦੇ ਆ ਨਾ ਜੀ ਲੈ ਲਈ, ਲੈ ਲੂੰਗੇ, ਜਦੋਂ ਆਪਾਂ ਲੈ ਲੈਂਦੇ ਆ ਨਾ, ਉਹ ਤੋਂ ਪਤਾ ਲੱਗਦਾ ਵੀ ਪ੍ਰਧਾਨਗੀ ਕੀ ਹੁੰਦੀ ਹੈ।
ਹੂੰ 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 ਅੱਛਾ, ਜ਼ਿੰਦਗੀ ਦੇ ਉੱਤੇ ਇਫੈਕਟ ਪੈਂਦਾ, ਆਪਣੀ ਪਰਸਨਲ ਜ਼ਿੰਦਗੀ ਦੇ ਉੱਤੇ?
ਵੀਰੇ, ਪ੍ਰਧਾਨਗੀ ਬਾਅਦ ਨਾ ਜ਼ਿੰਦਗੀ 'ਚ ਬਹੁਤ ਜ਼ਿਆਦਾ ਇਫੈਕਟ ਪੈਂਦਾ ਵਾ।
ਹੂੰ ਹੂੰ ਹੂੰ
ਕਈ ਬੰਦੇ ਦੀ ਚੜ੍ਹਾਈ ਵੀ ਜਾਂਦੀ ਹੈ, ਕਈ ਬਹਿ ਜਾਂਦੇ ਆ। ਕਿਸੇ ਨੂੰ ਤੁਹਾਨੂੰ ਪਤਾ ਗੋਲੀ ਕਾਂਡ ਤੁਸੀਂ ਹੁਣੀ ਕਿਹਾ, ਬਹੁਤ ਕੁਛ ਹੁੰਦਾ ਵਾ।
ਹੂੰ ਬਿਲਕੁਲ। ਅੱਛਾ, ਪਰਿਵਾਰ ਦੇ ਵਿੱਚ ਫਿਰ ਕਿੰਨਾ ਕੁ ਫਰਕ ਪੈਂਦਾ? ਕਿਉਂਕਿ ਮਸਲੇ ਬਹੁਤ ਖੜੇ ਹੋ ਜਾਂਦੇ ਆ ਨਾ ਬੰਦੇ ਦੇ, ਕਿਉਂਕਿ ਹਰ ਕਿਸੇ ਨਾਲ ਖੜਨਾ ਪੈ ਜਾਂਦਾ। ਅਗਲਾ ਕਹਿੰਦਾ ਯਾਰ ਪ੍ਰਧਾਨ ਨੂੰ ਫੋਨ ਕਰ, ਉਹ ਆਊਗਾ ਇੱਥੇ ਸਾਡੇ ਕੋਲੇ। ਫਿਰ ਕਿੰਨਾ ਕੁ ਫਰਕ ਆ ਉਹਦੇ 'ਚ?
ਵੀਰੇ, ਜਿਨ੍ਹਾਂ ਨੇ ਪ੍ਰਧਾਨਗੀ ਕਰਨੀ ਹੈ ਨਾ, ਉਹਨਾਂ ਨੂੰ ਫ੍ਰੀ ਟਾਈਮ ਚਾਹੀਦਾ ਵਾ।
ਹਾਂ।
ਨਹੀਂ ਪਰਿਵਾਰ ਵਿੱਚ ਨਹੀਂ ਕੋਈ ਰੋਕੇ ਨਾ ਟੋਕੇ, ਚਾਹੇ ਬਾਰਾਂ ਵਜੇ ਭਰਾ ਫੋਨ ਕਰਦੇ ਉੱਥੇ ਵੀ ਜਾਣਾ ਪੈਂਦਾ ਵਾ, ਚਾਹੇ ਇੱਕ ਵਜੇ ਜਾਂ ਦੋ ਵਜੇ, ਟਾਈਮ ਨਹੀਂ ਦੇਖਣਾ ਪੈਂਦਾ, ਜਾਣਾ ਹੀ ਪੈਂਦਾ, ਜਾਣਾ ਹੀ ਪੈਂਦਾ ਵਾ।
ਅੱਛਾ। ਹੂੰ। ਹੂੰ। ਠੀਕ ਹੈ। ਟਾਈਮ ਨਹੀਂ ਦੇਖਣਾ ਪੈਂਦਾ। ਫਿਰ ਕਹਿੰਦੇ ਉਹ ਯਾਰੀਆਂ ਨਿਭਾਉਣੀਆਂ ਹੀ ਪੈਂਦੀਆਂ ਜਿਨ੍ਹਾਂ ਸਿਰ ਤੇ ਪ੍ਰਧਾਨ ਬਣਿਆ ਹੁੰਦਾ ਬੰਦਾ।
ਬਿਲਕੁਲ ਵੀਰੇ, ਜਿੰਨਾ ਸਿਰ 'ਤੇ ਪ੍ਰਧਾਨਗੀ ਲਿੱਤੀ ਉਹਨਾਂ ਦੇ ਕੋਲ ਤਾਂ ਜਾਣਾ ਹੀ ਪੈਣਾ ਵਾ, ਉਹਨਾਂ ਦੇ ਕਹਿਣ 'ਤੇ ਜਾਣਾ ਹੀ ਪੈਣਾ।
ਹੂੰ। ਅੱਛਾ, ਤੁਹਾਡੇ ਅੰਦਰ ਇਹ ਫਿਰ ਪ੍ਰਧਾਨਗੀ ਦਾ ਕੀੜਾ ਕਿਵੇਂ ਜਾਗ ਗਿਆ? ਕਿਉਂਕਿ ਜੇ ਆਮ ਤੌਰ ਤੇ ਅੱਜ ਦੇ ਟਾਈਮ ਦੀ ਮੈਂ ਜੇ ਗੱਲ ਕਰਾਂ ਤੇ ਕਿਤੇ ਨਾ ਕਿਤੇ ਪਰਿਵਾਰਾਂ ਵੱਲੋਂ ਵੀ ਇਸ ਚੀਜ਼ ਦੀ ਟੈਨਸ਼ਨ ਬਣੀ ਰਹਿੰਦੀ ਹੈ ਵੀ ਸਾਡੇ ਜਵਾਕ ਨੂੰ ਕੁਛ ਨਾ ਹੋਵੇ, ਤੇ ਜੇ ਕਾਲਜ ਲੈਵਲ ਤੇ ਇਹ ਸਭ ਚੀਜ਼ਾਂ ਕਰਨੀਆਂ ਤੇ ਫਿਰ ਜਾਨ ਨੂੰ ਮੁੱਲ ਰੱਖਣਾ ਹੀ ਪੈਂਦਾ।
ਜੀ ਜੀ ਵੀਰੇ, ਮੇਰਾ ਪੈਸ਼ਨ ਸੀਗਾ, ਸ਼ੌਕ ਸੀਗਾ ਮੈਨੂੰ ਕਿ ਮੈਂ ਕਾਲਜ ਦੀ ਪ੍ਰਧਾਨਗੀ ਲੈਣੀ ਹੈ।
ਅੱਛਾ ਜੀ।
ਕਾਲਜ ਦੀ ਪ੍ਰਧਾਨਗੀ ਕਰਕੇ ਮੈਂ ਇੱਕ ਸਾਲ ਕਾਲਜ ਪਲੱਸ ਟੂ ਪਾਸ ਕਰਨ ਤੋਂ ਬਾਅਦ ਇੱਕ ਸਾਲ ਗੈਪ ਕਰਕੇ ਲੱਗਿਆ ਸੀ। ਕਰੋਨਾ ਕਾਲ 'ਚ ਮੈਂ ਪਾਸ ਕੀਤਾ।
ਅੱਛਾ ਜੀ।
ਕਰੋਨਾ ਟਾਈਮ ਤੋਂ ਬਾਅਦ ਮੈਂ S C D government college ਦੀ ਪ੍ਰਧਾਨਗੀ ਲਿੱਤੀ ਸੀ। ਫਸਟ ਵਾਰ ਮੈਂ ਐਨ ਐਸ ਸੀ ਵੱਲੋਂ ਜ਼ਿਲ੍ਹਾ ਸੋਰੀ ਵਾਈਸ ਪ੍ਰਧਾਨ ਰਿਹਾ ਸੀ ਫਸਟ ਈਅਰ।
ਅੱਛਾ।
ਸੈਕਿੰਡ ਈਅਰ ਰਿਹਾ ਸੀ ਮੈਂ ਅਕਾਲ ਯੂਥ ਵੱਲੋਂ ਪ੍ਰਧਾਨ S C D government college ਦਾ।
ਠੀਕ ਹੈ। ਠੀਕ ਹੈ। ਤੇ ਹੁਣ ਤੱਕ ਪ੍ਰਧਾਨ ਹੀ ਹੋ।
ਹੁਣ ਤੱਕ ਆਪਾਂ ਪ੍ਰਧਾਨ ਬਣਦੇ ਹਾਂ ਵੀਰੇ।
ਅੱਛਾ, ਫਿਰ ਇੰਨਾ ਲੰਮਾ ਟੈਨਿਓਰ ਸਾਂਭਿਆ ਕਿਵੇਂ? ਕਿਉਂਕਿ ਵੈਸੇ ਵੀ ਇੱਕ ਹਵਾ ਚੜ੍ਹ ਜਾਂਦੀ ਪ੍ਰਧਾਨ ਦੇ ਸਿਰ ਤੇ, ਕਹਿੰਦੇ ਮੇਰੇ ਕੋਲ ਫੇਮ ਬੜੀ ਹੈ, ਸਪੋਰਟ ਬੜੀ ਹੈ, ਉਹ ਚੀਜ਼ਾਂ ਫਿਰ ਕਿਵੇਂ ਮੇਨਟੇਨ ਕਰਦੇ ਹੋ?
ਵੀਰੇ, ਸਾਰੇ ਮੇਰੇ ਭਰਾ ਬਹੁਤ ਵਧੀਆ ਵਧੀਆ ਬੈਠੇ ਨੇ ਜੋ ਮੇਰੀ ਸਪੋਰਟ ਵੀ ਕਰਦੇ ਆ।
ਹੂੰ।
ਆਪਾਂ ਅੱਜ ਤੱਕ ਕਦੇ ਇਹ ਨਹੀਂ ਸੋਚਿਆ ਕਿ ਮੇਰੇ ਅੰਦਰ ਮੈਂ ਪ੍ਰਧਾਨ ਹਾਂ।
ਹੂੰ। ਹੂੰ।
ਸਾਰੇ ਮੇਰੇ ਭਰਾ ਕਾਲਜ ਪੜ੍ਹਦੇ ਨੇ, ਉਹਨਾਂ ਨੂੰ ਤੁਸੀਂ ਪੁੱਛ ਕੇ ਦੇਖ ਲਿਓ, ਕੋਈ ਪ੍ਰਧਾਨਗੀ ਵਾਲੀ ਆਪਾਂ ਇੱਦਾਂ ਨਹੀਂ ਕਿਸੇ ਤੋਂ ਰੋਅਬ ਮਾਰੀਦਾ।
ਹੂੰ। ਹੂੰ।
ਭਰਾ ਮੇਰੇ ਬੈਠੇ ਉਹਨਾਂ ਦੇ ਸਿਰ 'ਤੇ ਕਰੀ ਜਾਂਦੇ। ਹੁਣ ਵੀ ਤੁਸੀਂ ਪੁੱਛ ਕੇ ਦੇਖੋ ਕਾਲਜ, ਮੇਰਾ ਨਾਮ ਜ਼ਰੂਰ ਆਊਗਾ, ਚੱਲੀ ਜਾਂਦਾ।
ਹੂੰ। ਮਤਲਬ ਚੱਲੀ ਜਾਂਦਾ ਵਧੀਆ।
ਹਾਂਜੀ ਬਿਲਕੁਲ
ਅੱਛਾ, ਇੱਕ ਗੱਲ ਮੈਂ ਦੇਖੀ ਆ, ਜਿਵੇਂ ਕਿ S A D government college ਦੀ ਮੈਂ ਗੱਲ ਕਰਦਾ ਜਿੱਥੋਂ ਦੇ ਤੁਸੀਂ ਪ੍ਰਧਾਨ ਹੋ, ਉੱਥੇ ਤਿੰਨ ਪ੍ਰਧਾਨ ਕਿਉਂ ਹੈ?
ਵੀਰੇ, ਪਹਿਲੇ ਨਹੀਂ ਹੁੰਦਾ ਸੀਗਾ। ਹੁਣ ਆਮ ਆਦਮੀ ਪਾਰਟੀ ਜਦੋਂ ਤੋਂ ਆਈ ਹੈ, ਉਸ ਤੋਂ ਬਾਅਦ ਇਹਨਾਂ ਨੇ ਇੱਕ ਗਰੁੱਪ ਤਿਆਰ ਕੀਤਾ ਸੀ ਯੂ ਐਸ ਐਸ ਐਸ।
ਹੂੰ। ਹਾਂ। ਠੀਕ ਹੈ।
ਉਹ ਕੀ ਕਰਦੇ ਆ, ਉਹਨੂੰ ਕਿਸੇ ਨੂੰ ਪ੍ਰਧਾਨ ਲੱਗਣ ਨਹੀਂ ਦਿੰਦੇ ਆ। ਜੇ ਕੋਈ ਲਾਉਣ ਜਾਵੇ ਉਹ ਪੁਲਿਸ ਭੇਜ ਦਿੰਦੇ ਆ।
ਠੀਕ ਹੈ। ਅੱਛਾ।
ਪਹਿਲੇ ਤਾਂ ਕਾਲਜ 'ਚ ਪੋਲੀਟਿਕਸ ਪਾਰਟੀ ਦਾ ਇੰਟਰਵਿਊ ਨਹੀਂ ਸੀਗਾ, ਇੰਟਰਫੇਅਰ ਨਹੀਂ ਕਰਦੇ ਸੀਗੇ।
ਹੂੰ। ਬਿਲਕੁਲ ਬਿਲਕੁਲ।
ਤੁਸੀਂ ਵੀ ਦੇਖਦੇ ਹੀ ਹੋਣੇ, ਪਹਿਲੇ ਕੋਈ ਇੱਦਾਂ ਨਹੀਂ ਸੀਗਾ।
ਜੀ। ਬਿਲਕੁਲ।
ਜਦੋਂ ਆਮ ਆਦਮੀ ਪਾਰਟੀ ਆਈ ਹੈ, ਉਸ ਤੋਂ ਬਾਅਦ ਸੀ ਐਸ ਐਸ ਕਰਕੇ ਇੰਟਰਫੇਅਰ ਕਾਲਜ 'ਚ ਹੋਣ ਲੱਗਾ ਆਮ ਆਦਮੀ ਪਾਰਟੀ ਦੀ, ਨਹੀਂ ਤਾਂ ਵੈਸੇ ਤਾਂ ਪਹਿਲੇ ਕੋਈ ਇੰਟਰਫੇਅਰ ਨਹੀਂ ਸੀ।
ਹੂੰ। ਹੂੰ। ਅੱਛਾ, ਤੁਸੀਂ ਫਿਰ ਕਿਹੜੀ ਪਾਰਟੀ ਵੱਲੋਂ ਹੈਗੇ ਹੋ ਇਸ ਟਾਈਮ?
ਮੈਂ ਵੀਰੇ ਅਕਾਲ ਯੂਥ ਵੱਲੋਂ।
ਅਕਾਲ ਯੂਥ ਵੱਲੋਂ।
ਹਾਂਜੀ
ਅੱਛਾ, ਫਿਰ ਤਿੰਨ ਪ੍ਰਧਾਨਾਂ ਦਾ ਰੋਲ ਕੀ ਹੁੰਦਾ ਵਾ? ਵੱਖੋ ਵੱਖ ਕੰਮ ਕਰਦੇ ਹੈਗੇ, ਸਾਰੇ ਇੱਕੋ ਇਕੱਠੇ ਹੋ ਕੇ ਕੰਮ ਕਰਦੇ ਆ?
ਵੀਰੇ, ਗੱਲ ਇੱਦਾਂ ਹੁੰਦੀ ਨਾ ਵੀਰੇ, ਮੁੰਡੇ ਹੁੰਦੇ ਕਿ ਤੋੜ ਵਾਸਤੇ ਰਹਿੰਦੇ ਮੈਂ ਪ੍ਰਧਾਨ ਆ ਜੀ।
ਹਾਂ ਬਿਲਕੁਲ।
ਉਹ 'ਚ ਇੱਕ ਅੱਧਾ ਹੀ ਹੁੰਦਾ ਜੋ ਕੰਮ ਕਰਦਾ ਵਾ।
ਹੂੰ।
ਆਪਾਂ ਕਾਲਜ ਦਾ ਕੰਮ ਠੋਕ ਕੇ ਕਰੀਦਾ, ਹਰੇਕ ਮੁੰਡੇ ਦਾ ਕੰਮ ਵੀ ਕਰਵਾਈਦਾ।
ਠੀਕ ਹੈ। ਹੂੰ।
ਜੇ ਜੋ ਕੰਮ ਕਰਵਾਉਂਗੇ ਆਪਣਾ ਵੀ ਪ੍ਰਧਾਨ ਬਣ ਜੂਗੇ। ਹੁਣ ਆਪਾਂ ਪ੍ਰਧਾਨਗੀ ਲੈ ਲਈ ਆ, ਕਾਲਜ 'ਚ ਫੁਕਰੀਆਂ ਮਾਰੀਏ, ਕੁੜੀਆਂ ਛੇੜੀਏ, ਉਹਦਾ ਕੀ ਫਾਇਦਾ ਹੈ?
ਹੂੰ। ਹੂੰ।
ਤੁਸੀਂ ਦੇਖਦੇ ਵੀ ਹੋਣੇ ਅੱਜ ਕਾਲਜ ਦਾ ਮਾਹੌਲ ਇੱਦਾਂ ਹੀ ਹੈ।
ਬਿਲਕੁਲ ਬਿਲਕੁਲ।
ਪ੍ਰਧਾਨਗੀ ਲੈ ਲਈ ਹੈ ਜੀ, ਕੁੜੀਆਂ ਛੇੜ ਦਿਓ, ਕਿਸੇ ਚਪੇੜਾਂ ਮਾਰ ਦਿਓ, ਅੱਜ ਕੱਲ੍ਹ ਮਾਹੌਲ ਇਹੀ ਰਹਿ ਗਿਆ ਵਾ।
ਹੂੰ। ਅ, ਅੱਛਾ ਬਾਈ ਜੀ, ਜਿਵੇਂ ਕਿ ਮੈਂ ਯੂਥ ਦੀ ਸ਼ੁਰੂ ਦੇ ਵਿੱਚ ਗੱਲ ਕੀਤੀ ਕਿ ਯੂਥ ਨੂੰ ਬੜਾ ਇਸ ਚੀਜ਼ ਦਾ ਕਰੇਜ਼ ਹੁੰਦਾ ਬਈ ਅਸੀਂ ਪਲੱਸ ਟੂ ਪਾਸ ਕੀਤੀ, ਹੁਣ ਕਾਲਜ ਦੀ ਜ਼ਿੰਦਗੀ ਦੇਖਣੀ ਆ, ਔਰ ਕਾਲਜ ਦੀ ਜ਼ਿੰਦਗੀ ਕਿੰਨੀ ਕੁ ਖਤਰਨਾਕ ਸਾਬਤ ਹੋ ਸਕਦੀ ਹੈ ਜਾਂ ਕਿੰਨੀ ਕੁ ਫਾਇਦੇਮੰਦ ਸਾਬਤ ਹੋ ਸਕਦੀ ਹੈ, ਮੈਨੂੰ ਲੱਗਦਾ ਤੁਹਾਡੇ ਤੋਂ ਵੱਧ ਨਹੀਂ ਕੋਈ ਜਾਣ ਸਕਦਾ ਹੋਣਾ।
ਜਿਹੜੀ ਸਕੂਲ ਲਾਈਫ ਹੁੰਦੀ ਹੈ ਨਾ, ਸਭ ਤੋਂ ਬੈਸਟ ਲਾਈਫ ਹੁੰਦੀ ਹੈ।
ਹੂੰ
ਉੱਥੇ ਨਹੀਂ ਲੜਾਈ ਝਗੜਾ ਹੁੰਦਾ ਵਾ, ਨਹੀਂ ਇੱਦਾਂ ਕੋਈ। ਜਦ ਆਪਾਂ ਕਾਲਜ ਆ ਜਾਂਦੇ ਆ ਨਾ, ਉੱਥੇ ਮੱਲੋ ਮੱਲੀ ਲੜਾਈ ਹੋ ਜਾਂਦੀ ਹੈ।
ਹੂੰ ਹੂੰ ਹੂੰ
ਕਿਸੇ ਨੂੰ ਆਪਾਂ ਦੇਖ ਲਈਏ, ਉਹ ਤਾਂ ਲੜ ਪੈਂਦੇ, ਹਾਂ ਤੂੰ ਮੇਰੇ ਵੱਲ ਦੇਖਦਾ ਸੀਗਾ।
ਹੂੰ
ਉੱਥੇ ਮੁੰਡੇ 'ਚ ਨਾ ਐਗਰੈਸਿਵ ਆਪਣੇ ਆਪ ਹੀ ਆ ਜਾਂਦੀ ਹੈ।
ਹੂੰ
ਕਾਲਜ ਲਾਈਫ ਦੇਖਿਆ ਜਾਏ ਤਾਂ ਬਹੁਤ ਵਧੀਆ ਵੀ ਹੈ, ਦੇਖਿਆ ਤਾਂ ਬਹੁਤ ਮਾੜਾ ਵੀ ਹੈ।
ਹੂੰ ਅੱਛਾ, ਜਦੋਂ ਕਾਲਜ ਪਾਸ ਆਊਟ ਹੁੰਦਾ ਵਾ, ਉਦੋਂ ਜ਼ਿੰਦਗੀ ਦੇ ਉੱਤੇ ਕੀ ਅਸਰ ਪੈਂਦਾ? ਕਿਉਂਕਿ ਵੱਡੇ ਵੱਡੇ ਜੇ ਅੱਜ ਆਪਾਂ ਗੈਂਗਸਟਰਾਂ ਦੀ ਗੱਲ ਕਰੀਏ ਤਾਂ ਇਹਨਾਂ ਕਾਲਜਾਂ ਚੋਂ ਹੀ ਨਿਕਲ ਕੇ ਅੱਜ ਦੂਜੇ ਰਸਤੇ ਤੁਰੇ ਹੋਏ ਆ।
ਜਿਹੜੇ ਵੀਰੇ ਪ੍ਰਧਾਨਗੀ ਸਾਂਭ ਜਾਂਦੇ ਆ ਵਧੀਆ ਤਰੀਕੇ ਨਾਲ, ਉਹ ਵਧੀਆ ਸੈਟਲ ਹੋ ਜਾਂਦੇ ਆ।
ਹੂੰ ਹੂੰ
ਹੁਣ ਗੱਲ ਮੈਂ ਕਰੂੰਗਾ ਬਰਿੰਦਰ ਸਿੰਘ ਢਿੱਲੋਂ, ਪੀ ਪੀ ਏ ਯੂ ਦੇ ਚੰਡੀਗੜ੍ਹ ਦਾ ਪ੍ਰਧਾਨ ਰਹੇ ਸੀਗੇ, ਹੁਣ ਦੇਖ ਲਓ ਕਿੱਥੇ ਬੈਠੇ ਨੇ।
ਹੂੰ ਬਿਲਕੁਲ ਬਿਲਕੁਲ।
ਪੰਜਾਬ ਪ੍ਰਧਾਨ ਯੂਥ ਦੇ ਵੀ ਰਹੇ ਸੀ, ਹੁਣ ਵੀ ਵਧੀਆ ਲੈਵਲ 'ਤੇ ਬੈਠੇ ਨੇ।
ਹੂੰ ਹੂੰ ਬਿਲਕੁਲ ਲੈਵਲ ਤੇ ਹੈ, ਬਿਲਕੁਲ।
ਡੀ ਐਸ ਖੰਗਾਰਾ, ਉਹ ਵੀ ਤੁਸੀਂ ਦੇਖ ਸਕਦੇ ਹੋ।
ਹੂੰ ਬਿਲਕੁਲ।
ਹੁਣ ਬੜੇ ਮੁੰਡੇ ਮੈਂ ਨਾਮ ਨਹੀਂ ਲੈਣਾ ਚਾਹੂੰਗਾ, ਤੁਹਾਡੇ ਸਾਹਮਣੇ ਕਈ ਜੇਲ੍ਹ 'ਚ ਹੈ, ਕਈ ਗੈਂਗਸਟਰ ਬਣੇ ਪਏ ਹੈ।
ਹੂੰ ਜੀ ਬਿਲਕੁਲ।
ਆਪਣੇ ਆਪਣੇ 'ਚ ਹੁੰਦਾ ਵਾ, ਆਪਾਂ ਸਾਂਭ ਜਾਈਏ ਤਾਂ ਬਹੁਤ ਵਧੀਆ ਬਣ ਜਾਵਾਂਗੇ, ਜੇ ਦੂਜੇ ਲਾਈਨ 'ਚ ਜਾਈਏ ਤਾਂ ਫਿਰ ਗੈਂਗਸਟਰ ਬਣਾਂਗੇ।
ਹੂੰ ਅੱਛਾ, ਤੁਹਾਡੇ ਟਾਈਮ ਤੇ ਕੋਈ ਗੋਲੀ ਗਾਲੀ ਦਾ ਐਸਾ ਸੀਨ ਹੋਇਆ ਵੀ ਹਾਂ ਤੁਹਾਨੂੰ ਵੀ ਇਹ ਚੀਜ਼ਾਂ ਝੱਲਣੀਆਂ ਪਵੇ?
ਜਦੋਂ ਮੈਂ ਵੀਰੇ ਪ੍ਰਧਾਨਗੀ ਦੀ ਪੋਸਟਰ ਲਾਈ ਸੀ, ਉਦੋਂ ਮੈਨੂੰ ਫੋਨ ਆਇਆ ਸੀ, ਅੰਦਰ ਵੀ ਆਇਆ ਸੀਗਾ, ਬਾਹਰ ਵੀ ਕੁਛ ਬੰਦੇ ਸੀਗੇ ਜਿਹੜੇ ਮੇਰੇ ਐਂਟੀ ਸੀਗੇ, ਉਹਨਾਂ ਨੇ ਮੈਨੂੰ ਫੋਨ ਕਰਵਾਇਆ ਸੀ, ਧਮਕੀ ਵੀ ਕਾਫੀ ਦਵਾਇਆ ਸੀ।
ਹਾਂ। ਅੱਛਾ। ਅੱਛਾ।
ਬਟ ਆਪਣੇ ਜਿਹੜੇ ਆਪਣੇ ਭਰਾ ਮੇਰੇ ਵੱਡੇ ਮੇਰੇ ਪਿੱਛੇ ਖੜ੍ਹੇ ਆ, ਉਹਨਾਂ ਨੇ ਸਾਰਾ ਕੁਛ ਸਾਂਭਿਆ, ਆਪਾਂ ਹੁਣ ਤੱਕ ਬੈਠੇ ਆ।
ਹੂੰ ਅੱਛਾ, ਮਤਲਬ ਉਹਨਾਂ ਦੇ ਸਿਰ ਤੇ ਪ੍ਰਧਾਨਗੀ ਅੱਜ ਤੁਹਾਡੇ ਸਿਰ ਤੇ ਸੱਜੀ ਹੋਈ ਹੈ।
ਹਾਂਜੀ, ਸਾਰੇ ਮੇਰੇ ਭਰਾਵਾਂ ਸਿਰ 'ਤੇ ਪ੍ਰਧਾਨਗੀ ਅੱਜ ਤੱਕ ਕਾਇਮ ਹੈ।
ਅੱਛਾ, ਫਿਰ ਇਹ ਕਿੰਨੀ ਦੇਰ ਚੱਲੂਗੀ ਹੁਣ ਹੋਰ ਅੱਗੇ? ਕਿਉਂਕਿ ਜਿਵੇਂ ਤੁਸੀਂ ਦੱਸਦੇ ਸੀ ਮੈਨੂੰ ਆਫ ਟੂ ਕੈਮਰਾ ਵੀ ਤਿੰਨ ਸਾਲ ਤਾਂ ਹੋ ਗਏ ਇਹ ਚੀਜ਼ ਤੁਹਾਨੂੰ ਲੜਦੇ ਨੂੰ, ਅੱਗੇ ਵੀ ਕੰਟੀਨਿਊ ਆ, ਕਿਵੇਂ ਕਿਵੇਂ ਕੀ ਕਰੋਗੇ ਫਿਰ?
ਅੱਗੇ ਮੇਰੇ ਆਪਣਾ ਭਰਾ ਛੋਟਾ ਹੈਗਾ, ਉਹਨਾਂ ਨੂੰ ਖਿਲਾਵਾਂਗੇ, ਉਹਨਾਂ ਨੂੰ ਦੇਖਾਂਗੇ, ਕਿਉਂਕਿ ਕੋਈ ਵੀ ਚੀਜ਼ ਦੀ ਇੱਕ ਹੱਦ ਹੁੰਦੀ ਹੈ।
ਅੱਛਾ, ਉਹਦੀ ਸਪੋਰਟ ਕਰੋਗੇ? ਹੂੰ
ਹੁਣ ਆਪਾਂ ਹੀ ਚਾਰ ਸਾਲ ਪੰਜ ਸਾਲ ਹੀ, ਉਹਦਾ ਕੋਈ ਫਾਇਦਾ ਨਹੀਂ ਹੈ।
ਹੂੰ ਬਿਲਕੁਲ।
ਆਪਣੇ ਭਰਾ ਨੂੰ ਵੀ ਅੱਗੇ ਕਰੀਏ, ਜਿਨ੍ਹਾਂ ਨੇ ਸਾਨੂੰ ਬਿਠਾਇਆ ਹੋਇਆ ਇਸ ਲੈਵਲ 'ਤੇ, ਉਹਨਾਂ ਨੂੰ ਵੀ ਬਿਠਾਈਏ।
ਹੂੰ ਤਿੰਨ ਸਾਲ ਪ੍ਰਧਾਨ ਰਹੇ ਹੋ, ਹੁਣ ਵੀ ਹੈਗੇ ਹੋ, ਔਰ ਕਿੰਨੇ ਕੁ ਵੈਰ ਤੁਹਾਡੇ ਖਾਤੇ 'ਚ ਚੜੇ ਹੋਏ ਆ ਇਸ ਟਾਈਮ?
ਮੇਰੇ ਕਹਿੰਦੇ ਨਾ ਸਿੱਧਾ ਡਾਇਰੈਕਟ ਵੈਰ ਤਾਂ ਇੱਕ ਦੋ ਹੀ ਹੋਣੇ, ਬਾਕੀ ਪਿੱਠ ਪਿੱਛੇ ਮੇਰੇ ਨੇ ਜਿਹੜੇ ਅੱਜ ਵੀ ਲਸ਼ਕਦੇ ਆ ਮੇਰੇ ਤੋਂ, ਅੱਜ ਵੀ ਸੜਦੇ ਨੇ ਕਿ ਕਿਉਂ ਲੱਗਿਆ ਪ੍ਰਧਾਨ ਇਹ।
ਅੱਛਾ। ਅੱਛਾ। ਹੂੰ ਹੂੰ
ਬੜੇ ਜਦੋਂ ਤੋਂ ਲੱਗੇ ਨਾ, ਉਦੋਂ ਤੋਂ ਵੈਰੀ ਕਮਾਏ ਆ।
ਹੂੰ
ਜਿਹੜੇ ਮੇਰੇ ਭਰਾ ਤਾਂ ਹੈਗੇ ਹੀ ਹੈ, ਉਹ ਤੋਂ ਬਾਅਦ ਬੜੇ ਬਹੁਤ ਇੱਦਾਂ ਦੇ ਬੰਦੇ ਆ ਜਿਹੜੇ ਮੇਰੇ ਖਾਸ ਵੀ ਸੀਗੇ, ਉਹ ਵੀ ਐਂਟੀ ਇਸ ਟਾਈਮ ਨੇ।
ਅੱਛਾ। ਹੂੰ
ਮੂੰਹ ਦੇ ਭਰਾ ਕਹਿੰਦੇ, ਪਿੱਠ ਪਿੱਛੇ ਸੜਦੇ ਨੇ ਕਿ ਇਹਦਾ ਮਾੜਾ ਹੋਵੇ, ਇਹਦਾ ਘਾਟਾ ਹੋਵੇ।
ਅੱਛਾ। ਅੱਛਾ, ਘਰਦਿਆਂ ਨੂੰ ਫਿਰ ਟੈਨਸ਼ਨ ਬਣ ਜਾਂਦੀ ਹੈ ਤੁਹਾਡੀ?
ਮੈਂ ਵੀਰੇ ਮੈਂ ਆਪਣੇ ਘਰਦਿਆਂ ਦਾ ਕੋਈ ਗੱਲ ਨਹੀਂ ਆਉਣ ਦਿੰਦਾ ਵਾ।
ਅੱਛਾ।
ਹਾਂ, ਇੱਕ ਗੱਲ ਆਈ ਸੀ, ਹੁਣ ਉਹ ਤੋਂ ਬਾਅਦ ਮੈਂ ਕੋਈ ਗੱਲ ਨਹੀਂ ਆਉਂਦਾ।
ਹੂੰ
ਜੇ ਮੇਰੇ ਘਰਦੇ ਵਧੀਆ ਰਹੋਗੇ ਤਾਂ ਹੀ ਮੈਂ ਵਧੀਆ ਰਹੂੰਗਾ, ਜੇ ਉਹਨਾਂ ਦਾ ਟੈਨਸ਼ਨ ਪੈ ਗਿਆ ਫਿਰ ਮੇਰੇ ਵੀ ਟੈਨਸ਼ਨ ਪੈ ਜਾਣਾ।
ਹੂੰ ਅੱਛਾ, ਇੱਕ ਗੱਲ ਹੋਰ ਵੀ ਹੁੰਦੀ ਆ, ਬੰਦੇ ਨੂੰ ਆਪਣੇ ਆਪ ਨੂੰ ਵੀ ਹੁੰਦਾ ਯਾਰ ਬਈ ਮੈਨੂੰ ਤਾਂ ਚੱਲ ਜੋ ਮਰਜ਼ੀ ਹੋ ਜਾਵੇ, ਪਰ ਘਰਦਿਆਂ ਨੂੰ ਨਾ ਕੁਝ ਹੋਣਾ ਚਾਹੀਦਾ, ਫਿਰ ਉਹ ਚੀਜ਼ਾਂ ਸੋਚ ਕੇ ਵੀ ਥੋੜ੍ਹਾ ਦੂਰ ਰਹਿੰਦਾ ਬਣਾ ਬੰਦਾ ਇਹਨਾਂ ਚੀਜ਼ਾਂ ਤੋਂ।
ਜੀ ਬਿਲਕੁਲ ਬਿਲਕੁਲ, ਮੈਨੂੰ ਜੋ ਮਰਜ਼ੀ ਹੋ ਜਾਵੇ, ਮੇਰੇ ਘਰਦਿਆਂ ਦਾ ਕੋਈ ਐਕਸ਼ਨ ਨਹੀਂ ਆਉਣਾ ਚਾਹੀਦਾ ਵਾ, ਨਹੀਂ ਕੋਈ ਪਹੁੰਚੇ, ਨਹੀਂ ਇਹਨਾਂ ਦੀ ਕਿਸੇ ਦੀ ਜ਼ਰੂਰਤ ਹੈ ਜੋ ਮੇਰੇ ਘਰਦੇ ਤੱਕ ਆ ਜਾਊਂਗੇ।
ਹੂੰ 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 ਮਤਲਬ ਪੂਰਾ ਰੋਬ ਰੁਤਬਾ ਬਣਾਇਆ ਹੋਇਆ ਤੁਸੀਂ, ਹੈ ਨਾ?
ਜੀ ਜੀ ਬਿਲਕੁਲ ਬਿਲਕੁਲ।
ਅੱਛਾ ਬਾਈ ਜੀ, ਜਿਵੇਂ ਕਿ ਆਪਾਂ ਗੱਲਬਾਤ ਕੀਤੀ ਹੈ ਕਿ ਕਾਲਜਾਂ ਦੀ ਪੋਲੀਟਿਕਸ ਦੇ ਵਿੱਚ ਜਿਹੜੀ ਪੋਲੀਟੀਕਲ ਪਾਰਟੀਆਂ ਉਹਦੀ ਬੜੀ ਦਖਲ ਅੰਦਾਜ਼ੀ ਹੋ ਗਈ ਆ ਹੁਣ, ਹੈ ਨਾ? ਫਲਾਣਾ ਪ੍ਰਧਾਨ ਕਹਿੰਦਾ ਮੈਂ ਆਹ ਪਾਰਟੀ ਤੋਂ ਆ, ਫਲਾਣਾ ਪ੍ਰਧਾਨ ਕਹਿੰਦਾ ਮੈਂ ਆਹ ਪਾਰਟੀ ਤੋਂ ਆ। ਇਹ ਕਿਉਂ ਸਮਝਦੇ, ਕਿਉਂ ਕਿਉਂ ਐਂਟਰੀ ਹੋਈ ਹੈ ਇਹਨਾਂ ਚੀਜ਼ਾਂ ਦੀ?
ਵੀਰੇ ਗੱਲ ਇੱਦਾਂ ਹੈ ਨਾ, ਅੱਜ ਕੱਲ੍ਹ ਤੁਹਾਨੂੰ ਪਤਾ ਹਰੇਕ ਲੀਡਰ ਨੂੰ ਯੂਥ ਚਾਹੀਦਾ ਵਾ।
ਬਿਲਕੁਲ।
ਉਹ ਯੂਥ ਕਾਲਜ 'ਚ ਮੁੰਡੇ ਹੁੰਦੇ ਆ, ਸਕੂਲ ਦੇ ਮੁੰਡੇ ਹੁੰਦੇ ਆ।
ਹੂੰ ਬਿਲਕੁਲ।
ਉਹਨਾਂ ਨੇ ਪਾਰਟੀ ਜਦੋਂ ਆਪਣਾ ਮੁੰਡਾ ਪ੍ਰਧਾਨ ਲਾਊਗਾ, ਜਿਵੇਂ ਮੈਂ ਹੋ ਗਿਆ, ਮੈਨੂੰ ਚਲੋ ਮੰਨ ਲਓ ਕਾਂਗਰਸ ਨੇ ਲਾਤਾ, ਮੈਂ ਤਾਂ ਜਿਹਨੇ ਲਾਇਆ ਮੈਂ ਉਹਦੇ ਕੋਲ ਜਾਊਂਗਾ ਮੁੰਡੇ ਲੈ ਕੇ।
ਹੂੰ ਹੂੰ ਹੂੰ
ਬਸ ਅੱਜ ਕੱਲ੍ਹ ਜਿਹੜੇ ਲੀਡਰ ਨੇ ਨਾ, ਉਹ ਯੂਥ ਨੂੰ ਯੂਜ਼ ਕਰਦੇ ਪਏ ਹੈ। ਕਦੇ ਇਸ ਰੈਲੀ 'ਚ ਬੁਲਾ ਲਿਆ, ਕਦੇ ਉਸ ਰੈਲੀ 'ਚ ਬੁਲਾ ਲਿਆ।
ਹੂੰ ਹੂੰ
ਯੂਥ ਨੂੰ ਪੁੱਛੋ, ਅੱਜ ਤੱਕ ਕਿਸੇ ਲੀਡਰ ਨੇ ਕਿਸੇ ਵੀ ਯੂਥ ਨੂੰ ਕੋਈ ਕੰਮ ਕੋਈ ਕੰਮ ਹੋਵੇ ਜਾਂ ਕਿਸੇ ਕੰਮ 'ਤੇ ਸੈੱਟ ਕਰਾਇਆ ਹੋਵੇ, ਉਹਨਾਂ ਨੂੰ ਕੋਈ ਫਾਇਦਾ ਦਿੱਤਾ ਹੋਵੇ?
ਹੂੰ ਹੂੰ ਹੂੰ
ਬਸ ਉਹਨਾਂ ਨੇ ਰੈਲੀ 'ਤੇ ਫੋਨ ਕਰਨਾ, ਬਸ ਆ ਜਾਓ ਜੀ ਇੰਨੇ ਮੁੰਡੇ ਲੈ ਕੇ। ਜ਼ਿੰਦਗੀ 'ਚ ਮੈਂ ਪੰਜ ਛੇ ਸਾਲ ਮੈਂ ਕਾਂਗਰਸ ਪਾਰਟੀ ਤੋਂ ਵੀ ਬਿਲੋਂਗ ਕਰਦਾ ਵਾ, ਪੰਜ ਛੇ ਸਾਲ ਰਿਹਾ ਵਾ, ਵਧੀਆ ਆਪਾਂ ਹੁਣ ਵੀ ਹੈਗੇ ਆ।
ਹੂੰ
ਜਿਹੜੇ ਵੀ ਮੇਰੇ ਲੀਡਰ ਸੀਗੇ, ਮੈਂ ਨਾਮ ਨਹੀਂ ਕਹੂੰਗਾ, ਮੈਂ ਕਾਫੀ ਚਿਰ ਤੱਕ ਰਿਹਾ ਵਾ ਯੂਥ ਕਾਂਗਰਸ 'ਚ ਵੀ ਹੈ। ਜਿਹੜੇ ਵੀ ਲੀਡਰ ਹੁੰਦੇ ਆ ਨਾ, ਬਸ ਉਹਨਾਂ ਨੂੰ ਫੋਨ ਕਰਨਾ, ਵੀਰੇ ਇੰਨੇ ਮੁੰਡੇ ਚਾਹੀਦੇ ਆ, ਇੱਥੇ ਆ ਜਾਓ, ਧਰਨਾ ਲਾਉਣਾ, ਇੱਥੇ ਪ੍ਰੋਟੈਸਟ ਕਰਨਾ, ਇੱਥੇ ਇਹ ਕਰਨਾ।
ਹੂੰ
ਬਸ ਲੀਡਰ ਦਾ ਕੰਮ ਹੀ ਆ ਮੁੰਡੇ ਮੁੰਡਿਆਂ ਨੂੰ ਆਪਣੇ ਥੱਲੇ ਤੱਕ ਰੱਖੋ, ਉਹਨਾਂ ਨੂੰ ਯੂਜ਼ ਕਰੋ, ਬਸ ਯੂਜ਼ ਐਂਡ ਥਰੋ।
ਹੂੰ ਹੂੰ ਫਿਰ ਯੂਥ ਨੂੰ ਵੀ ਇਹ ਚੀਜ਼ ਦਾ ਸੋਚਣਾ ਚਾਹੀਦਾ ਨਾ, ਕਿਉਂਕਿ ਅੱਜ ਕੱਲ੍ਹ ਮੈਂ ਦੇਖਿਆ ਫੁਕਰਪਣਾ ਵੀ ਬਹੁਤ ਹੈਗਾ ਵੀ ਇੰਨਾ ਇਕੱਠ ਦੇਖ ਕੇ ਚਾਰ ਫੋਟੋਆਂ ਸੋਸ਼ਲ ਮੀਡੀਆ 'ਤੇ ਪਾ ਲਈਆਂ ਵੀ ਬੰਦੇ ਦੀ ਚੜ੍ਹਾਈ ਬਹੁਤ ਹੈ, ਭਾਵੇਂ ਪੱਲੇ ਕੁਝ ਨਾ ਹੋਵੇ।
ਵੀਰੇ ਜਦੋਂ ਤੋਂ ਇੱਕ ਟਿਕਟੋਕ ਆਈ ਨਾ, ਉਹ ਤੋਂ ਬਾਅਦ ਆ ਗਈ ਇੰਸਟਾਗ੍ਰਾਮ 'ਤੇ ਰੀਲ।
ਹੂੰ
ਉਹ ਤੋਂ ਬਾਅਦ ਜਿਹੜੇ ਮੁੰਡੇ ਅੱਜ ਕੱਲ੍ਹ ਤੁਸੀਂ ਦੇਖਦੇ ਹੋ ਛੋਟੇ ਛੋਟੇ ਮੁੰਡੇ ਆ, ਰੈਲੀ 'ਚ ਗਏ, ਉਹ ਜਾਂਦੇ ਇਸ ਲਈ ਹੈ, ਦੋ ਵੀਡੀਓ ਬਣਾਈ ਪਾਤੀ, ਬਸ ਉਹ ਜਾਂਦੇ ਹੀ ਤਾਂ ਹੀ ਹੈ।
ਹਾਂ ਹੂੰ ਹੂੰ ਫਿਰ ਸਮਝਦੇ ਹੋ ਵੀ ਯੂਥ ਆਪ ਯੂਜ਼ ਹੋਣਾ ਚਾਹੁੰਦੀ ਹੈ, ਤਾਂ ਹੀ ਉਹ ਬੰਦੇ ਯੂਜ਼ ਕਰਦੇ ਉਹਨਾਂ ਨੂੰ?
ਫਿਰ ਜਦੋਂ ਤੱਕ ਆਪਾਂ ਯੂਜ਼ ਹੋਣਾ, ਆਪਾਂ ਨੇ ਤਾਂ ਕੋਈ ਯੂਜ਼ ਕਰ ਲੂਗਾ, ਜੇ ਆਪਾਂ ਜਾਵਾਂਗੇ ਤਾਂ ਹੀ ਅਗਲੇ ਨੇ ਯੂਜ਼ ਕਰਨਾ।
ਬਿਲਕੁਲ। ਤਾਂ ਹੀ ਅਗਲਾ।
ਇੰਨਾ ਤਾਂ ਮੈਂਟਲੀ ਆਪਣੇ ਕੋਲ ਵੀ ਹੈਗਾ ਹੀ ਹੈ।
ਹੂੰ
ਉਹ ਆਪ ਜਾਂਦੀ ਹੈ ਯੂਥ ਨੂੰ ਇੰਨਾ ਨਹੀਂ ਅਕਲ ਅਸੀਂ ਕੀ ਕਰਦੇ ਪਏ ਆ।
ਹੂੰ
ਬਸ ਉਹਨਾਂ ਨੇ ਕਹਿ ਤਾ ਹਾਂਜੀ ਭਾਜੀ ਨੇ ਕਹਿ ਤਾ ਚਲੋ ਜੀ।
ਹੂੰ ਕਾਲਜ ਦੀ ਪ੍ਰਧਾਨਗੀ ਤੋਂ ਬਾਅਦ ਅੱਗੇ ਕੀ ਭਵਿੱਖ ਦੇਖਦੇ ਹੋ ਇਸੇ ਰਾਜਨੀਤੀ ਦੇ ਵਿੱਚ ਆਪਣਾ?
ਬਸ ਬੈਠੇ ਆ ਵੀਰੇ, ਜਿੱਥੇ ਪਰਮਾਤਮਾ ਲੈ ਜਾਵੇ।
ਹੂੰ ਮਤਲਬ ਵੱਡੀ ਸੋਚ ਰੱਖੀ ਹੋਈ ਹੈ ਕਿਤੇ?
ਕਾਫੀ ਵੱਡੀ ਰੱਖੀ ਹੈ, ਬਸ ਜਲਦੀ ਦਿਖਾਵਾਂਗੇ ਨਾ ਜ਼ਿਆਦਾ।
ਅੱਛਾ, ਮਤਲਬ ਚੜ੍ਹਾਈ ਹੋਰ ਦਿਖਦੀ ਹੋਈ ਨਜ਼ਰ ਆਊਗੀ।
ਜ਼ਰੂਰ ਵੀਰੇ।
ਅੱਛਾ, ਯੂਥ ਦੀ ਜੇ ਮੈਂ ਗੱਲ ਕਰਾਂ, ਅੱਜ ਕੱਲ੍ਹ ਯੂਥ ਜਿਵੇਂ ਮੈਂ ਹੁਣੇ ਕਿਹਾ ਕਿ ਫੁਕਰਪਣਾ ਵੀ ਬਹੁਤ ਹੈ ਔਰ ਨਸ਼ਿਆਂ 'ਚ ਵੀ ਬਹੁਤ ਅੱਜ ਕੱਲ੍ਹ, ਬੇਸ਼ੱਕ ਦਿਖਾਈ ਕੁਝ ਹੋਰ ਦਿੰਦਾ ਔਰ ਕਰਦੇ ਕੁਝ ਹੋਰ ਹੈ। ਇਸ ਚੀਜ਼ ਨੂੰ ਫਿਰ ਕਿਵੇਂ ਦੇਖਦੇ ਹੋ? ਕਿਉਂਕਿ ਕਾਲਜ ਦੀ ਜ਼ਿੰਦਗੀ ਇੱਕ ਐਸੀ ਜ਼ਿੰਦਗੀ ਹੈ ਜਿੱਥੋਂ ਸਾਰੀਆਂ ਚੀਜ਼ਾਂ ਸ਼ੁਰੂ ਹੁੰਦੀਆਂ ਬੰਦੇ ਦੀਆਂ।
ਅਸੀਂ ਦੋ ਸਾਲ ਪਹਿਲੇ ਕਾਲਜ ਦੇ ਗੇਟ ਤੋਂ ਲੈ ਕੇ ਨਾ ਰੋਜ਼ਾਨਾ ਤੱਕ ਡਰੱਗਸ ਖਿਲਾਫ ਨਾ ਉਹ ਕੀਤਾ ਸੀਗਾ ਪ੍ਰੋਟੈਸਟ।
ਠੀਕ ਹੈ।
ਜਿਹੜਾ ਅੱਜ ਕੱਲ੍ਹ ਚਿੱਟਾ ਆ, ਉਹ ਕਾਫੀ ਹੱਦ ਤੱਕ ਪੰਜਾਬ 'ਚ ਵਧਿਆ ਆ।
ਹੂੰ
ਆਪਾਂ ਕਹਿੰਦੇ ਨਾ ਪੰਜਾਬ ਸਰਕਾਰ ਰੋਕਦੀ ਪਈ ਹੈ, ਜਦੋਂ ਤੋਂ ਆਮ ਆਦਮੀ ਪਾਰਟੀ ਆਈ ਉਦੋਂ ਤੋਂ ਬੜੇ ਬੰਦੇ ਮਰੇ ਚਿੱਟੇ ਕਰਕੇ।
ਹੂੰ ਹੂੰ
ਕੋਈ ਨਾ ਤੇ ਰੋਕ ਨਹੀਂ ਹੈਗਾ ਵਾ, ਸਰੇਆਮ ਚਿੱਟਾ ਵਿਕਦਾ ਪਿਆ, ਤੁਸੀਂ ਜਿੱਥੇ ਮਰਜ਼ੀ ਦੇਖ ਲਓ, ਸਰੇਆਮ ਵਿਕਦਾ ਪਿਆ ਵਾ, ਸਾਰਿਆਂ ਨੂੰ ਦਿਖਦਾ ਪਿਆ ਵਾ।
ਹੂੰ ਹੂੰ
ਅਸੀਂ ਇੱਕ ਦੋ ਰੈਲੀ ਵੀ ਕੀਤਾ ਚਿੱਟੇ ਦੇ ਖਿਲਾਫ ਪ੍ਰੋਟੈਸਟ ਵੀ ਕਰ ਰਹੇ ਹੈ।
ਹੂੰ
ਬਟ ਜਦੋਂ ਤੱਕ ਬੰਦਾ, ਹਰੇਕ ਕੋਈ ਨਾਗਰਿਕ ਜਦੋਂ ਆਪਣਾ ਉਹ ਆਪਣੀ ਜ਼ਿੰਮੇਵਾਰੀ ਸੋਚ ਕੇ ਨਹੀਂ ਰੋਕੂਗੇ ਚਿੱਟਾ ਨੂੰ, ਉਦੋਂ ਤੱਕ ਨਹੀਂ ਰੁਕਣਾ। ਆਪਾਂ ਕੁਛ ਨਹੀਂ ਕਰ ਸਕਦੇ, ਜਿੰਨਾ ਮਰਜ਼ੀ ਰੋਕ ਲਈਏ।
ਜਿੰਨੀਆਂ ਮਰਜ਼ੀਆਂ ਭਾਵੇਂ ਸਰਕਾਰਾਂ ਨੂੰ ਲਾਹਨਤਾਂ ਪਾਈ ਜਾਓ ਤੁਸੀਂ।
ਹਰੇਕ ਸਰਕਾਰ 'ਚ ਵਿਕਦਾ ਪਿਆ ਚਿੱਟਾ ਵੀਰੇ, ਹਰੇਕ ਸਰਕਾਰ 'ਚ।
ਹੂੰ
ਤਿੰਨ ਸਾਲ, ਤਿੰਨ ਹਜੇ ਦੋ ਸਾਲ ਹੋ ਗਏ ਆਮ ਆਦਮੀ ਦੇ, ਉਹ ਤੋਂ ਪਹਿਲੇ ਕਾਂਗਰਸ ਸੀ, ਉਸ ਤੋਂ ਬਾਅਦ ਅਕਾਲੀ ਦਲ ਸੀ।
ਬਿਲਕੁਲ ਬਿਲਕੁਲ।
ਹਰੇਕ ਸਰਕਾਰ 'ਚ ਚਿੱਟਾ ਵਿਕਦਾ ਪਿਆ।
ਹਰੇਕ ਸਰਕਾਰ 'ਚ ਵੀ ਗਿਆ।
ਬੰਦੇ ਤੁਹਾਡੇ ਸਾਹਮਣੇ ਮਰਦੇ ਪਏ ਚਿੱਟਾ ਕਰਕੇ, ਕਿੰਨੇ ਮਰਦੇ ਪਏ।
ਹੂੰ ਬਿਲਕੁਲ।
ਗੈਂਗਸਟਰਵਾਦ ਵੀ ਜ਼ਿਆਦਾ ਹੋ ਗਿਆ ਵਾ, ਹਰੇ ਰੋਜ਼ ਗੋਲੀ ਚੱਲਦੀ ਪਈ।
ਹੂੰ ਅੱਛਾ, ਸਮਝਦੇ ਕਿਉਂ ਕਿ ਕਿਉਂ ਇਹ ਮੁੰਡੇ ਨਸ਼ਿਆਂ 'ਚ ਪੈਂਦੇ ਆ? ਐਸੀ ਕੀ ਜ਼ਿੰਦਗੀ ਨੂੰ ਬਿਪਤਾ ਪੈਂਦੀ ਹੈ ਜੋ ਇਹਦਾ ਸਹਾਰਾ ਲੈਣਾ ਪੈ ਜਾਂਦਾ?
ਇੱਕ ਵਾਰੀ ਸਾਡਾ ਨਾ ਭਰਾ ਸੀਗਾ ਛੋਟਾ, ਉਹਦਾ ਨਾਮ ਨਹੀਂ ਮੈਂ ਜ਼ਿਕਰ ਕਰੂੰਗਾ, ਉਹਦੀ ਸਹੇਲੀ ਸੀਗੀ, ਉਹ ਉਹਨੂੰ ਛੱਡ ਗਈ।
ਠੀਕ ਹੈ। ਹੂੰ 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 ਹੂੰ
ਉਹ ਮੇਰੇ ਕੋਲ ਆਇਆ ਸੀਗਾ, ਉਹ ਸਹੇਲੀ ਦਾ ਚਿੱਟਾ ਲਾਉਣ ਲੱਗ, ਸਹੇਲੀ ਦਾ ਨਸ਼ਾ ਕਰਦਾ ਸੀਗਾ। ਉਹਨੂੰ ਮੈਂ ਸਮਝਾਇਆ, ਕਹਿੰਦਾ ਵੀਰੇ ਮੈਨੂੰ ਯਾਦ ਆਉਂਦੀ ਹੈ, ਮੈਂ ਛੱਡ ਨਹੀਂ ਸਕਦਾ, ਮੈਂ ਤਾਂ ਨਸ਼ਾ ਕਰਦਾ।
ਹੂੰ ਹੂੰ ਹੂੰ
ਕਾਫੀ ਹੱਦ ਤੱਕ ਮੈਨੂੰ ਇਹੀ ਲੱਗਦਾ ਵਾ, ਬਾਕੀ ਆਪਾਂ ਕਹਿ ਨਹੀਂ ਸਕਦੇ।
ਹੂੰ ਅੱਛਾ, ਮਤਲਬ ਜਿਵੇਂ ਕਿ ਆ ਚਲੋ ਤੁਸੀਂ ਕਰ ਹੀ ਦਿੱਤੀ ਹੈ ਇਹ ਗੱਲ, ਹੈ ਨਾ? ਆ ਲਵ ਅਫੇਅਰ ਵਾਲੇ ਬੜੇ ਚੱਲਦੇ ਆ ਪੰਗੇ, ਹੈ ਨਾ?
ਹਾਂਜੀ ਹਾਂਜੀ
ਅੱਜ ਦੇ ਟਾਈਮ ਦੇ ਵਿੱਚ ਇਹ ਸਭ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲਦੀਆਂ ਹੈਗੀਆਂ ਨੇ। ਕੀ ਸਮਝਦੇ ਹੋ ਕਿੰਨੀ ਕੁ ਗਲਤ ਹੈ ਇਹ ਸਭ ਚੀਜ਼ਾਂ?
ਵੀਰੇ, ਬਹੁਤ ਜ਼ਿਆਦਾ ਗਲਤ ਹੈ। ਚਲੋ ਬ੍ਰੇਕਅਪ ਹੋ ਗਿਆ, ਇਹ ਥੋੜ੍ਹੀ ਮਰ ਗਏ ਥੋੜ੍ਹੀ ਗਏ।
ਹੂੰ ਹੂੰ ਹੂੰ
ਮੋਮ ਡੈਡ ਸਾਡੇ ਪਿੱਛੇ ਬੈਠੇ ਨੇ, ਉਹਨਾਂ ਨੂੰ ਕੌਣ ਸਾਂਭੂਗਾ? ਬਸ ਲਵ ਕਰਕੇ ਹੀ ਮੇਰੇ ਖਿਆਲ ਲੱਗਦਾ ਮੈਨੂੰ ਮੁੰਡੇ ਜਿਹੜੇ ਅੱਜ ਕੱਲ੍ਹ ਨਸ਼ਾ 'ਚ ਪੈਂਦੇ ਯਾਰ।
ਹੂੰ
ਇੱਕ ਹੁੰਦਾ ਵਾ ਜਿਵੇਂ ਮੈਂ ਹੋ ਗਿਆ, ਮੇਰਾ ਭਰਾ ਹੋ ਗਿਆ, ਦੋਸਤ ਹੋ ਗਿਆ, ਉਹਨਾਂ ਨੇ ਫੜਾਤਾ ਲੈ ਲਓ ਜੀ, ਉਹਨੇ ਲਾ ਲਿਆ।
ਹੂੰ ਹੂੰ ਤੁਹਾਡਾ ਆਪਦਾ ਵੀ ਕੋਈ ਪਿਆਰ ਪਿਊਰ ਦਾ ਸੀਨ ਚੱਲਿਆ ਕਦੇ ਜ਼ਿੰਦਗੀ 'ਚ ਕਿ ਨਹੀਂ ਚੱਲਿਆ?
ਚੱਲਿਆ ਸੀ ਵੀਰੇ, ਬਸ ਦੋ ਵਾਰ।
ਅੱਛਾ ਅੱਛਾ, ਧੋਖੇ ਹੀ ਮਿਲੇ ਆ।
ਹਾਂਜੀ, ਧੋਖੇ ਮਿਲੇ ਆ।
ਅੱਛਾ, ਫਿਰ ਇਹਦੇ 'ਚ ਕਮੀ ਕਿਵੇਂ ਸਮਝਦੇ ਹੋ, ਕੁੜੀਆਂ ਗਲਤ ਆ ਜਾਂ ਮੁੰਡੇ ਗਲਤ ਆ?
ਵੀਰੇ, ਅੱਜ ਕੱਲ੍ਹ ਕੁੜੀਆਂ ਨੂੰ ਪੈਸੇ ਚਾਹੀਦੇ ਆ, ਉਹ ਆਪਣੇ ਕੋਲ ਹੈ ਨਹੀਂ।
ਹਾਂ। ਅੱਛਾ।
ਨਹੀਂ ਆਪਾਂ ਇੰਨੇ ਰਾਜੇ ਮਹਾਰਾਜੇ ਦੇ ਕਰਦੇ ਆ, ਉਹਨਾਂ ਨੂੰ ਪ੍ਰੋਪਰ ਟਾਈਮ ਚਾਹੀਦਾ ਵਾ, ਉਹਨਾਂ ਨਾਲ ਚੌਵੀ ਘੰਟੇ ਉਹਦੇ ਨਾਲ ਹੀ ਰਹੋ, ਕਦੇ ਇੱਧਰ ਕਦੇ ਉੱਧਰ, ਉਹ ਬਸ।
ਹਾਂ। ਹੂੰ। ਅੱਛਾ, ਕੁੜੀਆਂ ਦੀ ਇੱਕ ਬੜੀ ਸ਼ਿਕਾਇਤ ਹੁੰਦੀ ਹੈ ਵੀ ਯਾਰਾਂ ਨੂੰ ਜ਼ਿਆਦਾ ਇਹ ਆਪਣੇ ਮੰਨਦਾ ਹੈਗਾ ਵਾ, ਇਹ ਚੀਜ਼ ਤੁਹਾਡੇ ਨਾਲ ਹੁੰਦੀ ਸੀਗੀ?
ਬਸ ਆਹੀ ਚੀਜ਼ ਹੁੰਦੀ ਸੀ ਵੀਰੇ, ਆਹੀ ਚੀਜ਼ ਕਰਕੇ ਮੈਂ ਟਾਈਮ ਨਹੀਂ ਜਾਂ ਦੇ ਪਾਉਂਦਾ ਸੀਗਾ, ਉਹ ਤਾਂ ਲੜਦੇ ਸੀ ਬਸ ਤਾਂ।
ਹੂੰ। ਤਾਂ ਹੀ ਛੱਡ ਛੁੱਟ ਗਏ ਕਿੰਨੇ? ਹਾਂ। ਅੱਛਾ, ਤਾਂ ਲੱਭਦੇ ਸੀਗੇ।
ਹਾਂਜੀ।
ਫਿਰ ਉਹ ਦਰਦ ਤੋਂ ਬਾਹਰ ਆ ਗਏ ਹੋ ਕਿ ਹਲੇ ਉੱਥੇ ਹੀ ਘੁੰਮੀ ਜਾਂਦੇ ਹੋ?
ਨਹੀਂ ਨਹੀਂ, ਉਹ ਤਾਂ ਕਦੋਂ ਤੋਂ ਬਾਹਰ ਆ ਗਏ ਵੀਰੇ, ਭਰਾ ਮੇਰੇ ਨਾਲ ਹੁੰਦੇ ਆ, ਆਪਾਂ ਇੱਦਾਂ ਦਾ ਕੋਈ ਚੱਕਰ ਨਹੀਂ, ਕੁੜੀਆਂ ਮਗਰ ਰੋਈਏ ਜਾਂ ਉਹਦੇ ਨੂੰ ਯਾਦ ਕਰੀਏ, ਕੋਈ ਇਸ਼ੂ ਨਹੀਂ ਹੈ।
ਹੂੰ ਹੂੰ ਹੂੰ। ਅੱਛਾ, ਇੱਕ ਬੜੀ ਚੰਗੀ ਗੱਲ ਤੁਸੀਂ ਕਹੀ ਵੀ ਜਿਹੜੇ ਤੁਸੀਂ ਕਿੱਸਾ ਸੁਣਾਇਆ ਹੈ ਨਾ ਬ੍ਰੇਕਅਪ ਵਾਲਾ, ਮੈਂ ਚਾਹੂੰਗਾ ਕਿ ਮੈਸੇਜ ਕੀ ਦੇਣਾ ਚਾਹੋਗੇ ਵੀ ਆਹ ਸਭ ਪੁੱਠੇ ਸਿੱਧੇ ਕੰਮਾਂ ਨੂੰ ਦੇਖ ਕੇ, ਕਿਉਂਕਿ ਪਿੱਛੇ ਮਾਂ-ਬਾਪ ਵੱਲ ਦੇਖਣਾ ਉਹ ਜ਼ਰੂਰੀ ਨਹੀਂ ਸਮਝਦੇ, ਸਿਰਫ ਪਿਆਰ ਵੱਲ ਦੇਖਦੇ ਆਪਣੇ।
ਮੈਂ ਤਾਂ ਵੀਰੇ ਆਪਣੇ ਸਾਰੇ ਛੋਟੇ ਤੋਂ ਵੱਡੇ ਭਰਾਵਾਂ ਨੂੰ ਇਹੀ ਬੇਨਤੀ ਕਰਨਾ ਚਾਹਾਂਗਾ, ਜਿਹੜੇ ਅੱਜ ਕੱਲ੍ਹ ਆਪਾਂ ਦੇਖਦੇ ਆ ਕਿ ਪਿਆਰ ਧੋਖਾ ਦੇ ਜਾਂਦੇ ਆ, ਆਪਾਂ ਚਿੱਟਾ ਲਾ ਲਿਆ, ਨਸ਼ਾ ਪੀ ਲਿਆ, ਦਾਰੂ ਪੀ ਲਿਆ, ਇਹ ਨਾ ਕਰਿਆ ਕਰੋ।
ਹੂੰ ਹੂੰ ਹੂੰ
ਕਿਉਂਕਿ ਚਲੋ ਕੁੜੀ ਇੱਕ ਹੱਦ ਤੱਕ ਠੀਕ ਹੈ, ਤੁਹਾਡੀ ਗਰਲਫਰੈਂਡ ਓਕੇ ਹੈ, ਪਿੱਛੇ ਤੁਹਾਡੇ ਮੰਮੀ ਡੈਡੀ ਬੈਠੇ, ਤੁਹਾਡੇ ਭਰਾ ਬੈਠੇ, ਤੁਹਾਡੇ ਸਿਸਟਰ ਬੈਠੇ, ਉਹਨਾਂ ਨੂੰ ਦੇਖੋ।
ਹੂੰ ਹੂੰ ਬਿਲਕੁਲ। ਹੂੰ ਬਿਲਕੁਲ।
ਨਾ ਇਹਦੇ ਪੁੱਠੇ ਕੰਮ 'ਚ ਪਾਓ, ਨਸ਼ਿਆਂ ਤੋਂ ਦੂਰ ਰਹੋ।
ਹੂੰ ਇਲੈਕਸ਼ਨ 'ਤੇ ਵਾਪਸ ਆਉਂਦੇ ਹਾਂ ਆਪਾਂ। ਕਾਲਜ ਦੇ ਵਿੱਚ ਇਲੈਕਸ਼ਨ ਉਸੇ ਤਰ੍ਹਾਂ ਹੁੰਦੀਆਂ ਨੇ ਜਿਵੇਂ ਪੰਜਾਬ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ ਜਾਂ ਹੋਰ ਯੂਨੀਵਰਸਿਟੀ ਕਾਲਜਾਂ 'ਚ ਹੁੰਦੀਆਂ ਨੇ?
ਮੈਂ ਤਾਂ ਵੀਰੇ ਸਰਕਾਰ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਿਹਦੇ ਪੰਜਾਬ ਯੂਨੀਵਰਸਿਟੀ 'ਚ ਹੁੰਦੀ ਇਲੈਕਸ਼ਨ, ਇੱਦਾਂ ਦਾ ਹਰੇਕ ਕਾਲਜ ਕਰਵਾਈ ਜਾਵੇ, ਵੋਟਿੰਗ ਸਿਸਟਮ ਕਰਵਾਈ ਜਾਵੇ, ਕਿਉਂਕਿ ਲੁਧਿਆਣੇ 'ਚ ਕੋਈ ਵੀ ਕਾਲਜ 'ਚ ਇੱਦਾਂ ਦੀ ਕੋਈ ਸਿਸਟਮ ਨਹੀਂ ਹੁੰਦੀ ਹੈ।
ਹਾਂ, ਵੋਟਿੰਗ ਸਿਸਟਮ ਹੋਵੇ। ਹੂੰ
ਧੱਕੇ ਧੱਕਾ ਚੱਲਦਾ ਵਾ, ਜਿੱਦਾਂ ਧੱਕਾ ਚੱਲ ਗਿਆ ਉਹ ਬਣ ਗਿਆ, ਬਣ ਗਿਆ।
ਧੱਕਾ ਚੱਲਦਾ ਸਿਰਫ, ਉਹ ਬਣ ਗਿਆ।
ਬਿਲਕੁਲ
ਅੱਛਾ, ਤੁਹਾਡੇ ਟਾਈਮ ਵੀ ਫਿਰ ਧੱਕਾ ਚੱਲਿਆ ਸੀ ਤਾਂ ਹੀ ਬਣ ਗਏ ਤੁਸੀਂ?
ਬਿਲਕੁਲ ਵੀਰੇ, ਧੱਕੇ ਨਾਲ ਹੀ ਲਾਇਆ ਤਾਂ ਹੀ ਬਣ ਗਏ।
ਅੱਛਾ, ਫਿਰ ਇਹ ਧੱਕੇ ਨੂੰ ਕਿਵੇਂ ਰੋਕਿਆ ਜਾ ਸਕਦਾ? ਕੁਝ ਸੋਚਿਆ ਤਾਂ ਹੋਣਾ, ਕੁਝ ਕੋਈ ਅੱਗੇ ਪਲਾਨ ਕੀਤਾ ਹੋਣਾ ਵੀ ਮੈਂ ਆਹ ਚੀਜ਼ 'ਤੇ ਕੰਮ ਕਰੂੰਗਾ।
ਵੀਰੇ ਧੱਕਾ ਨੂੰ ਤਾਂ ਸਰਕਾਰ ਹੀ ਰੋਕ ਸਕਦੀ ਹੈ ਜਾਂ ਉੱਪਰ ਜਿਹੜੇ ਬੈਠੇ ਹੈ ਉਹਨਾਂ, ਜਿਹਦੇ ਪੰਜਾਬ ਯੂਨੀਵਰਸਿਟੀ 'ਚ ਹੁੰਦੀ ਇਲੈਕਸ਼ਨ, ਹਮਾਰੇ ਕਾਲਜ ਕਰਵਾਏ, ਜੋ ਵਧੀਆ ਮੁੰਡਾ ਵਾ, ਜੋ ਬੱਚਿਆਂ ਦੀ ਦਰਦ ਸੁਣੂਗਾ, ਜੋ ਕੰਮ ਕਢਾਊਗਾ, ਉਹ ਜਿੱਤੂਗਾ।
ਹੂੰ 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 ਚਲੋ ਆਪਾਂ ਗੱਲ ਤਾਂ ਕਰ ਰਹੇ ਹਾਂ, ਧੱਕਾ ਚੱਲਦਾ, ਪਰ ਤੁਹਾਨੂੰ ਲੱਗਦਾ ਇਹ ਰੁਕਿਆ ਜਾ ਸਕਦਾ, ਸੱਚਮੁੱਚ ਰੁਕੂਗਾ ਕੁਛ?
ਨਹੀਂ ਵੀਰੇ, ਰੁਕਿਆ ਨਹੀਂ ਜਾ ਸਕਦਾ, ਖਾਸ ਕਰਕੇ ਲੁਧਿਆਣਾ 'ਚ ਕਦੇ ਨਹੀਂ ਰੁਕਿਆ ਜਾ ਸਕਦਾ, ਨਹੀਂ ਰੁਕੂਗਾ ਇਹ।
ਇਹ ਰੋਕਿਆ ਨਹੀਂ ਜਾ ਸਕਦਾ। ਹੂੰ ਅੱਛਾ, ਚਲੋ ਬਾਕੀ ਯੂਨੀਵਰਸਿਟੀਆਂ 'ਚ ਤਾਂ VOTING ਪੈਂਦੀ ਆ ਅਤੇ ਲੜਾਈਆਂ ਲੜੂਈਆਂ ਤਾਂ ਦੇਖਣ ਨੂੰ ਮਿਲਦੀਆਂ, ਗੋਲੀ ਗੋਲੀ ਵਧੀਆ ਚੱਲ ਜਾਂਦੀ ਆ ਉੱਥੇ। ਇੱਕ ਦੋ ਵਾਰੀ ਤਾਂ ਸਾ ਅਸੀਂ ਵੀ ਆਪ ਬਚੇ ਹਾਂ ਕਵਰ ਕਰਦੇ ਕਰਦੇ ਉਹਨਾਂ ਨੂੰ। ਆਪਣੇ ਇੱਥੇ ਵੀ ਲੁਧਿਆਣੇ ਵੀ ਇਹੀ ਸਿਸਟਮ ਹੈ ਵੀ ਹਾਂ, ਕਿਉਂਕਿ ਧੱਕੇ ਦੇ ਵਿੱਚ ਤਾਂ ਓਬਵੀਅਸ ਆ ਬਹੁਤ ਕੁਛ ਹੋਣਾ ਚਾਹੀਦਾ।
ਸਿਸਟਮ ਇਹ ਵੀਰੇ, ਅਸੀਂ ਲਾ ਰਹੇ ਪੋਸਟਰ, ਕੋਈ ਦੂਜਾ ਲਾ ਗਿਆ, ਬਸ ਉਹਦੇ ਤੋਂ ਬੰਦੇ ਗਰਮ ਹੋ ਜਾਂਦੇ ਆ, ਮੈਂ ਤੇਰੇ ਮਾਰਨਾ, ਮੈਂ ਤੇਰੇ ਮਾਰਨਾ, ਬਸ ਉੱਥੇ ਗੋਲੀ ਕਦੇ ਕਰਦੇ ਚੱਲੀ ਜਾਂਦੀ ਹੈ।
ਹੂੰ
ਜੇ ਵਧੀਆ ਬੰਦੇ ਵਿਚਾਰ ਬੈਠੇ, ਉਹ ਬਹਿ ਕੇ ਕੰਪਰੋਮਾਈਜ਼ ਕਰਵਾ ਦਿੰਦੇ ਆ।
ਚਲੀ ਜਾਂਦੀ ਆ। ਹੂੰ ਹੂੰ ਅੱਛਾ, ਫਿਰ ਟੀਚਰਾਂ ਨਾਲ ਕਿਵੇਂ ਦਾ ਸੰਪਰਕ ਬਣ ਜਾਂਦਾ ਇੱਕ ਪ੍ਰਧਾਨ ਦਾ, ਤਾਂ ਜੋ ਬੱਚਿਆਂ ਦੇ ਮਸਲੇ ਹੱਲ ਕਰਾਏ ਜਾ ਸਕਣ?
ਵੀਰੇ ਇਸ ਟਾਈਮ ਤੱਕ ਤਾਂ ਮੇਰੇ ਕਾਲਜ ਦੇ ਜਿਹੜੇ ਟੀਚਰ ਨੇ ਸਾਰੇ ਮੇਰੀ ਇੱਜ਼ਤ ਕਰਦੇ, ਆਪਾਂ ਵੀ ਉਹਨਾਂ ਦੀ ਇੱਜ਼ਤ ਕਰਦੇ ਹਾਂ, ਸਾਰੇ ਮੇਰੀ ਗੱਲ ਸੁਣਦੇ ਆ।
ਹੂੰ ਹੂੰ
ਮੈਂ ਉਹਨਾਂ ਨੂੰ ਕਹਿ ਦੇਵਾਂ, ਆਪਾਂ ਨੂੰ ਕਦੇ ਮਨਾ ਨਹੀਂ ਕਰਦੇ ਉਹ।
ਠੀਕ ਹੈ।
ਹਾਂਜੀ, ਪ੍ਰਿੰਸੀਪਲ ਵੀ ਹੈ, ਉਹਨਾਂ ਨੂੰ ਬਹੁਤ ਵਧੀਆ ਪਿਆਰ ਹੈ। ਜਿਹੜੇ ਈਵਨਿੰਗ ਦੇ ਪ੍ਰਿੰਸੀਪਲ ਨੇ ਪਰਮਜੀਤ ਸਰ, ਉਹਨਾਂ ਕਾਫੀ ਮੁੰਡੇ ਦੇ ਆਪਾਂ ਉਹਨਾਂ ਦਾ ਜਿਹਨਾਂ ਦਾ ਫੀਸ ਦਾ ਮਸਲਾ ਹੁੰਦਾ ਵਾ, ਫੀਸ ਕਈ ਵਾਰ ਜ਼ਿਆਦਾ ਆ ਜਾਂਦੀ ਹੈ, ਕਿਸੇ ਦਾ ਨਾਮ ਕੱਟ ਜਾਂਦਾ, ਉਹਨਾਂ ਦਾ ਕਹਿ ਕੇ ਆਪਾਂ ਮਸਲਾ ਹੱਲ ਕਰਾ ਲਈਦਾ।
ਹੂੰ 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 ਜ਼ਿਆਦਾ ਮਸਲੇ ਕੀ ਹੁੰਦੇ ਆ ਕਾਲਜ ਦੇ ਵਿੱਚ ਬੱਚਿਆਂ ਦੇ?
ਜ਼ਿਆਦਾ ਮਸਲੇ ਇਹੀ ਹੁੰਦੇ ਆ, ਕਿਸੇ ਦੇ ਫੀਸ ਜ਼ਿਆਦਾ ਆ ਜਾਂਦੀ ਜਦੋਂ ਐਡਮਿਸ਼ਨ ਸਟਾਰਟ ਹੁੰਦੀ ਹੈ ਨਾ, ਅਤੇ ਇੱਕ ਹੁੰਦੀ ਜਨਰਲ, ਇੱਕ ਹੁੰਦੀ ਐਸ ਸੀ ਕਾਸਟ।
ਹੂੰ ਹੂੰ
ਜਿਹੜੇ ਜਨਰਲ ਬੱਚੇ ਆ, ਕਦੇ ਉਹਨਾਂ ਦਾ ਫੀਸ ਜ਼ਿਆਦਾ ਆਉਂਦਾ ਵਾ, ਜੇ ਐਸ ਸੀ ਕਾਸਟ ਦੇ ਵਿੱਚ ਉਹਨਾਂ ਦਾ ਫੀਸ ਜ਼ਿਆਦਾ ਆ ਜਾਂਦਾ ਵਾ।
ਹੂੰ ਬਸ ਇਹੀ ਹੁੰਦੇ ਆ।
ਮਸਲੇ ਬਸ ਆਹੀ ਹੁੰਦੇ ਆ, ਜਾਂ ਨਾਮ ਕੱਟ ਜਾਂਦੇ ਆ ਜਾਂ ਫਾਈਨ ਜ਼ਿਆਦਾ ਆ ਗਿਆ ਬਸ।
ਹੂੰ ਹੂੰ ਅੱਛਾ, ਜਿਵੇਂ ਕਿ ਤੁਸੀਂ ਮੁੰਡਿਆਂ ਦੇ ਮਸਲੇ ਹੱਲ ਕਰਦੇ ਹੋਵੋਗੇ, ਫਿਰ ਜਿਹੜੇ ਕੁੜੀਆਂ ਦੇ ਮਸਲੇ ਆ ਉਹ ਵੀ ਤੁਹਾਡੇ ਕੋਲ ਹੀ ਆਉਂਦੇ ਆ ਸਾਰੇ, ਜਾਂ ਉਹਦੇ ਲਈ ਕੋਈ ਅਲੱਗ ਆਪਣੇ ਨਾਲ ਤੁਸੀਂ ਕੋਈ ਫੀਮੇਲ ਜਾਂ ਐਸਾ ਕੋਈ ਬੰ ਜੋੜਿਆ ਹੋਇਆ?
ਨਹੀਂ ਵੀਰੇ, ਅਕਸਰ ਤਾਂ ਮੇਰੇ ਕੋਲ ਹੀ ਆਉਂਦੇ ਆ, ਬਾਕੀ ਅੰਦਰ ਵੀ ਇੱਕ ਐਨ ਐਸ ਐਸ ਦੇ ਮੈਡਮ ਨੇ, ਉਹ ਵੀ ਹੱਲ ਕਰਾਉਂਦੀ ਕੁੜੀਆਂ ਦਾ ਮਸਲੇ।
ਹੂੰ ਹੂੰ ਉਹ ਵੀ ਹੱਲ ਕਰਵਾ ਦਿੰਦੇ ਆ।
ਹਾਂਜੀ,
ਸੋ ਬਹੁਤ ਬਹੁਤ ਧੰਨਵਾਦ, ਸਾਡੇ ਨਾਲ ਗੱਲਬਾਤ ਤੁਸੀਂ ਕੀਤੀ ਔਰ ਕੀਮਤੀ ਸਮਾਂ ਸਾਡੇ ਨਾਲ ਸਾਂਝਾ ਕੀਤਾ ਜੀ।
ਬਹੁਤ ਬਹੁਤ thank you ਬਹੁਤ।
ਸੋ ਬਿਲਕੁਲ ਉਮੀਦ ਕਰਦੇ ਹਾਂ ਗੱਲਬਾਤ ਚੰਗੀ ਲੱਗੀ ਹੋਊਗੀ। ਚੰਗੀ ਲੱਗੀ ਹੈ ਦੋਸਤੋ, ਸ਼ੇਅਰ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓਜ਼ ਇਸੇ ਚੈਨਲ ਦੇ ਉੱਤੇ ਤੁਹਾਡੇ ਰੂਬਰੂ ਕਰਦੇ ਰਵਾਂਗੇ। ਬਣੇ ਰਹੋ ਸਾਡੇ ਨਾਲ। ਧੰਨਵਾਦ।